ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਜਾਨਵਰ ਦੀ ਵੇਚਣ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਉੱਪਰ ਮੇਰਾ ਨੰਬਰ ਚੱਲ ਰਿਹਾ ਸਕਰੀਨ ਤੇ, ਜੀਵਨ ਬੁਰਜ ਲੱਦਾ, 9988728258 ਮੇਰਾ ਨੰਬਰ ਹੈ, ਨੋਟ ਵੀ ਕਰ ਲਿਓ ਤੇ ਉੱਪਰੋਂ ਵੀ ਚੈੱਕ ਕਰ ਸਕਦੇ ਹੋ। ਤੇ ਆਜੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ ਦਿਸ ਰਹੀ ਝੋਟੀ ਬਾਰੇ। ਇਹ ਝੋਟੀ ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ ਦੇ ਵਿੱਚ ਖੜੀ ਹੈ ਜੀ, ਸਰਦਾਰ ਜਗਮੋਹਨ ਸਿੰਘ ਦੇ ਘਰੇ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਨੰਬਰ ਨੋਟ ਕਰ ਲਓ, 9876849465। ਜਿਹੜਾ ਥੱਲੇ ਲਿਖਿਆ ਹੈ ਨਾ ਜਗਮੋਹਨ ਸਿੰਘ, ਝੋਟੀ ਖਰੀਦਣ ਲਈ ਸੰਪਰਕ ਕਰੋ, ਇਸ ਨੰਬਰ ਤੇ ਤੁਸੀਂ ਸੰਪਰਕ ਆ ਜਿਹੜਾ ਉਹ ਕਰ ਸਕਦੇ ਹੋ। ਦੀਨਾ ਸਾਹਿਬ ਤੁਸੀਂ ਜਾਣਦੇ ਹੀ ਹੋ, ਜਿੱਥੋਂ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ, ਜਿਹਨੂੰ ਆਪਾਂ ਕਾਂਗੜ ਦੀਨਾ ਵੀ ਕਹਿ ਦਿੰਦੇ ਆ। ਜਿਹੜਾ ਗੁਰਦੁਆਰਾ ਬਣਿਆ ਹੋਇਆ ਨਾ, ਜਿੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ, ਉਸ ਗੁਰਦੁਆਰੇ ਦੇ ਨਾਲ ਹੀ ਬਿਲਕੁਲ ਸਰਦਾਰ ਜਗਮੋਹਨ ਸਿੰਘ ਜੀ ਦਾ ਘਰ ਹੈਗਾ। ਜਦੋਂ ਆਪਾਂ ਕਾਂਗੜ ਤੋਂ ਜਾਈਏ, ਪਹਿਲੇ ਅੱਡੇ ਤੋਂ ਚੌਂਕ ਤੋਂ ਮੁੜ ਕੇ ਜਦੋਂ ਗੁਰਦੁਆਰਾ ਸਾਹਿਬ ਨੂੰ ਜਾਂਦੇ ਆ, ਸੜਕ ਖੱਬੇ ਹੱਥ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਹੀ ਸੜਕ ਮੁੜਦੀ ਆ, ਉਸ ਸੜਕ ਤੇ ਖੱਬੇ ਹੱਥ ਘਰ ਹੈਗਾ। ਤੇ ਤੁਹਾਨੂੰ ਝੋਟੀ ਬਾਰੇ ਦੱਸ ਦਈਏ, ਝੋਟੀ ਨੇ ਪਹਿਲੇ ਸੂਏ ਸੂਣਾਗਾ ਤੇ ਲੱਖ ਰੁਪਿਆ ਬਾਈ ਮੁੱਲ ਕਰਦੇ ਹੈਗੇ। ਲੱਖ ਰੁਪਿਆ ਵੈਸੇ ਮੁੱਲ ਕਰਿਆਗਾ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮੌਕੇ ਤੇ ਜਿਵੇਂ ਦਾ ਸੌਦਾ ਹੋਊਗਾ ਉਵੇਂ ਦਾ ਹੀ ਕਰ ਲਾਂਗੇ, ਕੋਈ ਚੱਕਰ ਨਹੀਂਗਾ ਵੀ ਆਪਾਂ ਲੱਖ ਰੁਪਿਆ ਕਹਿੰਦੇ ਵੀ ਰੱਖਿਆ ਤਾਂ ਲੱਖ ਦੀ ਵੀ ਦੇਣੀ ਆ। ਲੱਖ ਦਾ ਬਸ ਇੱਕ ਮੁੱਲ ਜਿਹਾ ਕੀਤਾਗਾ ਵੀ ਲੱਖ ਤੋਂ ਥੱਲੇ ਥੱਲੇ ਆਪਾਂ ਨੂੰ ਬਣ ਜੂਗੀ। ਵੇਚਣ ਦਾ ਕਾਰਨ ਇਹ ਹੈਗਾ ਵੀ ਸਰਦਾਰ ਜਗਮੋਹਨ ਸਿੰਘ ਜੀ ਜਿਹੜੇ ਉਹ ਜੌਬ ਕਰਦੇ ਆ ਤੇ ਪਸ਼ੂ ਸਾਂਭਣ ਵਾਲਾ ਕੋਈ ਹੈ ਨਹੀਂਗਾ। ਝੋਟੀ ਬਹੁਤ ਸੋਹਣੀ ਆ, ਥਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਥਣ ਹੈਗੇ। ਹਫਤਾ ਹਜੇ ਝੋਟੀ ਲੈ ਜੂਗੀ, ਹਫਤੇ ਤੱਕ ਝੋਟੀ ਨੇ ਸੂਣਾਗਾ ਤੇ ਦੁੱਧ ਲਾਉਣਾ ਹੁਣ ਸਟਾਰਟ ਹੀ ਕਰਿਆ ਜੇ। ਤੁਸੀਂ ਚੈੱਕ ਕਰ ਸਕਦੇ ਹੋ, ਪਹਿਲੇ ਸੂਏ ਝੋਟੀ ਆ, ਸਿੰਗ ਸੁੰਗ ਗੋਲ ਆ, ਬਹੁਤ ਸੋਹਣਾ ਸਿੰਗ ਹੈਗਾ। ਤੇ ਬਾਈ ਹੁਣਾਂ ਨਾਲ ਸੰਪਰਕ ਤੁਸੀਂ ਕਰ ਲਿਓ, ਥੱਲੇ ਵਾਲਾ ਨੰਬਰ ਬਾਈ ਹੁਣਾਂ ਦਾ ਹੈਗਾ। ਇੱਕ ਵਾਰੀ ਫੇਰ ਦੱਸ ਦਈਏ, ਪਹਿਲੇ ਸੂਏ ਝੋਟੀ ਨੇ ਸੂਣਾਗਾ, ਹਫਤੇ ਤੱਕ ਜਾਣੀ ਦੀ ਸੂ ਪਊਗੀ, ਹਫਤਾ ਜੇ ਲੈਂਦੀ ਹੈਗੀ। ਥਣ ਥੁਣ ਬਹੁਤ ਸੋਹਣੇ ਹੈਗੇ, ਪਹਿਲੇ ਸੂਏ ਸੂਣਾ ਇਹਨੇ। ਕਰ ਲਿਓ ਬਾਈ ਨਾਲ ਸੰਪਰਕ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੱਝ ਗਾਂ ਵੇਚਣ ਦੀ ਜਾਂ ਕੋਈ ਫਾਰਮ ਦੀ ਵੀਡੀਓ ਕਰਵਾਉਣੀ ਹੋਵੇ, ਜਾਂ ਜਿਵੇਂ ਆਪਾਂ ਕੋਈ ਚੰਗੇ ਜਾਨਵਰ ਰੱਖ ਲੈਂਦੇ ਆ ਤਾਂ ਚੰਗੇ ਜਾਨਵਰਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਇੱਕ ਗੱਲ ਹੋਰ, ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਆਪਣਾ ਹੌਸਲਾ ਜਿਹੜਾ ਉਹ ਹੋਰ ਵੱਧ ਜਾਂਦਾ ਗਾ। ਤੇ ਮੈਨੂੰ ਦਿਓ ਇਜਾਜ਼ਤ ਹੁਣ, ਤੁਸੀਂ ਕਰ ਲਿਓ ਸੰਪਰਕ, ਥੱਲੇ ਵਾਲਾ ਨੰਬਰ ਝੋਟੀ ਖਰੀਦਣ ਲਈ ਆ, ਉੱਪਰ ਵਾਲਾ ਨੰਬਰ ਵੀਡੀਓ ਬਣਵਾਉਣ ਲਈ ਆ।
ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।